ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਸੋਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਆਪਾਂ ਨੂੰ ਮੇਨ ਇੱਕੋ ਹੀ ਸ਼ੌਂਕ ਹੈ, ਸ਼ੌਂਕ ਨਹੀਂ ਜੀ, ਸ਼ੌਂਕ ਵੀ ਕਹਿ ਸਕਦੇ ਹੋ, ਕਿਉਂਕਿ ਮੈਨੂੰ ਚੁੱਲ੍ਹੇ 'ਤੇ ਰੋਟੀ ਸਬਜ਼ੀ ਬਣਾਉਣਾ ਵਧੀਆ ਲੱਗਦਾ। ਉਹ ਦੇਖ, ਮੂੰਗੀ ਦਾਲ ਰਿੱਝੀ ਜਾਂਦੀ ਹੈ, ਨਾਲੇ ਜਿਹੜੇ ਕੱਪੜਿਆਂ ਵਾਲੇ ਡੰਡੇ ਜਿਹੇ ਉਹ ਮੱਚ ਜਾਂਦੇ ਆ। 5-4 ਰੁਪਏ ਕਿੱਲੋ ਲੈਂਦੇ ਆ, ਬਾਲਣ ਨਾਲੋਂ ਤਾਂ ਠੀਕ ਹੀ ਪੈਂਦੇ ਆ। ਨਾਲੇ ਆਪਾਂ ਦਾਲ ਰਿੰਨ੍ਹ ਲੈਂਦੇ ਹਾਂ ਅਤੇ ਨਾਲੇ ਆਪਣੇ ਡੰਡੇ ਜਿਹੇ ਕੰਮ ਆ ਜਾਂਦੇ ਆ। ਮੈਨੂੰ ਕੋਈ ਮੇਰੀ ਮਜਬੂਰੀ ਨਹੀਂ ਜੀ ਚੁੱਲ੍ਹੇ 'ਤੇ ਕੰਮ ਕਰਨਾ ਵੀ ਕੋਈ ਮਜਬੂਰੀ ਹੈ। ਪਰਮਾਤਮਾ ਦੇ ਰੰਗ ਲੱਗਿਆ, ਸਾਰਾ ਕੁਛ ਹੈ ਘਰੇ, ਪਰ ਵੀ ਮੈਨੂੰ ਚੁੱਲ੍ਹੇ 'ਤੇ ਕੰਮ ਕਰਨਾ ਵਧੀਆ ਲੱਗਦਾ। ਮੈਂ ਇਸੇ ਕਰਕੇ, ਤੁਸੀਂ ਐਂ ਦੇਖੋ ਵੀ ਮੈਂ ਪਿੱਛੇ ਵਿਹੜਾ ਰਖਾਇਆ ਹੋਇਆ। ਇਹ ਸਾਡੀ ਨਾ ਕੋਠੀ ਦੇ ਪਿਛਲੇ ਪਾਸੇ ਵਿਹੜਾ, ਵੀ ਆਹ ਚੁੱਲ੍ਹਾ, ਚੁੱਲ੍ਹੇ ਦੇ ਮੂਹਰੇ ਜਿਹੜੇ ਗੱਤੇ ਗੁੱਤੇ ਸਾਰੇ ਮਚਾ ਲੈਂਦੇ ਹਾਂ ਅਤੇ ਲੁਕੋ ਕੇ ਜੇ ਰੱਖਿਆ। ਉਹ ਦੇਖ ਪਰਾਂ ਮਸ਼ੀਨ ਧਰੀ ਹੋਈ ਹੈ। ਵਧੀਆ ਲੱਗਦਾ ਮੈਨੂੰ ਐਵੇਂ। ਦੀਪੂ ਖਾਈ ਜਾਂਦਾ ਮੇਰੇ ਕੋਲੇ ਬੈਠਾ ਗੋਲ ਗੱਪੇ। ਮੈਨੂੰ ਕਹਿੰਦਾ, ਮੰਮੀ ਮੈਂ ਗੋਲ ਗੱਪੇ ਲੈ ਕੇ ਆਉਣਾ। ਮੈਂ ਕਿਹਾ ਠੀਕ ਹੈ, ਕਦੇ ਕਦੇ ਖਾਂਦਾ ਹੁੰਦਾ ਵਿਚਾਰਾ। ਆਹ ਦੇਖੋ ਲੈ,
ਸੱਚ ਕਿਉਂ ਨਹੀਂ ਦੱਸਦਾ ਕਿੱਥੋਂ
ਗੈਸ ਨਾਲ ਕਿੱਥੋਂ ਰਲ ਜੂ। ਦੇਖ ਉੱਬਲਦੀ ਦਾਲ ਚੁੱਲ੍ਹੇ 'ਤੇ।
ਹੈ ਮਟੂ?
ਗੈਸ ਦਾ ਇੱਕੋ ਜਿਹਾ, ਮੈਨੂੰ ਤਾਂ ਗੈਸ ਦੀ ਸੱਚੀ ਪੁੱਛੋ ਨਾ, ਨਾ ਰੋਟੀ ਨਾ ਸਬਜ਼ੀ ਮੈਨੂੰ ਨਹੀਂ ਸਵਾਦ ਲੱਗਦੀ।
ਐਮੀ, ਸੱਚ ਕਿਉਂ ਨਹੀਂ ਦੱਸਿਆ ਕਿ ਤੁਸੀਂ ਮੰਗਵਾਇਆ ਗੋਲਗੱਪੇ?
ਮੈਨੂੰ ਪਤਾ ਕਿਸੇ ਨੇ ਕਿਹਾ ਸੀ ਕਿ ਗੋਲ ਗੱਪੇ ਵਾਲਾ ਪਾਣੀ ਪੀ ਲਿਆ ਕਿ ਜਦੋਂ ਜ਼ੁਕਾਮ ਹੋਵੇ, ਗਲਾ ਖਰਾਬ ਹੋਵੇ। ਮੈਂ ਕਿਹਾ ਉਹ ਵੀ ਆਪਾਂ ਤਕਰੀਕਾ ਕਰਕੇ ਦੇਖ ਲੈਂਦੇ, ਇਹ 'ਤੇ ਕਿਹੜਾ ਮੁੱਲ ਲੱਗਦਾ।
ਹੂੰ।
ਠੀਕ ਹੈ, ਪਰ ਮੇਰੇ ਨਾਲ ਵੱਧ ਤੂੰ ਹੀ ਖਾਂਦਾ।
ਮਤਲਬ ਅੱਜ ਖਾਦੇ ਕਿੰਨੇ ਟਾਈਮ ਬਾਅਦ।
ਟੇਸਟੀ ਆ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਜੀ, ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ। ਦੀਪੂ, ਫੋਨ ਆ ਗਿਆ ਦੂਜਾ ਪੁੱਤ, ਕੱਪੜਿਆਂ ਨਾਲ ਚੱਕੀ ਮਾੜਾ ਚੱਕੀ। ਲਓ ਜੀ, ਆਪਾਂ ਗੋਲ ਗੱਪੇ ਖਾ ਲਏ, ਥੋੜ੍ਹਾ ਜਿਹਾ ਪਾਣੀ ਵੀ ਪੀ ਲਈਏ।
ਹਾਲੇ।
ਦੀਪੂ, ਪਾਣੀ ਲਿਆ, ਦਾਲ 'ਚ ਪਾਣੀ ਹੋਰ ਪਊ ਤੇ ਚੁੱਲ੍ਹੇ 'ਤੇ ਪਾਣੀ ਬਹੁਤ ਖਾਂਦੀ ਹੈ, ਤਾਂ ਸਵਾਦ ਬਣਦੀ ਹੈ। ਕੀ ਕਹਿੰਦਾ ਸੀ ਦੀਪੂ?
ਕੱਪੜੇ ਬਾਰੇ ਕਹਿੰਦੇ ਸੀ, ਮੈਂ ਕਿਹਾ ਜੀ ਕਹਿੰਦੀ ਬੰਬੇ ਕਾਟਨ ਹੈਗੇ, ਮੈਂ ਕਿਹਾ ਹੈਗੀ ਹੈ ਜੀ, ਮੈਂ ਫੋਟੋ ਭੇਜ ਦੂੰ।
ਅੱਛਾ, ਤੇ ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ।
ਪਾਣੀ ਤਾਂ ਪੀ ਲਓ।
ਪੀ ਲਿਆ ਦੀਪੂ ਜੀ, ਨਾ ਪੀਣਾ ਮੇਰੇ ਜੂਠੇ 'ਚ ਨਾ ਪੀਵੀਂ, ਬਾਹਲਾ ਨਹੀਂ ਪੀਤਾ ਜਾਂਦਾ। ਤੇ ਇਹ ਮੈਂ ਹੁਣ ਤਾਂ ਕਹਿਣੀ ਆ, ਵਿੱਚ ਲੋਕ ਇਹੋ ਜਿਹੇ ਹੁੰਦੇ ਆ, ਜਦੋਂ ਮੈਂ ਬਾਰ-ਬਾਰ ਵੀਡੀਓ 'ਚ ਇੱਕ ਗੱਲ ਕਹਿਣੀ ਆ ਹਨਾ, ਫਿਰ ਵੀ ਲੋਕ ਸੁਣਦੇ ਨਹੀਂ ਤੇ ਦੂਜੇ ਬੰਦੇ ਤੇ ਸੁਣਨੇ ਕੀ ਆ। ਮੈਂ ਹਰ ਇੱਕ ਨੂੰ ਕਹਿਣੀ ਹੁੰਦੀ ਆ, ਸੁਣੋ ਸਭ ਦੀ, ਕਰੋ ਮਨ ਦੀ ਹਨਾ। ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ। ਦੇਖੋ ਵੀਰੇ, ਜੇ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ, ਇੱਕ ਭੈਣ ਦਾ ਮੈਨੂੰ ਫੋਨ ਆਇਆ ਵੀ ਮੈਂ ਮੈਸੇਜ ਆਇਆ, ਪਤਾ ਨਹੀਂ ਫੋਨ, ਮੇਰੇ ਯਾਦ ਨਹੀਂ, ਵੀ ਮੈਂ ਕੱਪੜੇ ਸਿੱਖਣੇ ਆ ਤੇ ਵੀ ਮੈਨੂੰ ਉਹਦੇ ਲਈ ਇੱਕ ਵੀ ਪਿੰਡ ਤੋਂ ਦੂਸਰੇ ਪਿੰਡ ਜਾਂ ਦੂਸਰੇ ਸ਼ਹਿਰ ਜਾਣਾ ਪਊ, ਵੀ ਸਾਡੇ ਘਰ ਦੇ ਕਹਿੰਦੇ ਵੀ ਲੋਕ ਆਖਣਗੇ ਤੁਰੀ ਫਿਰਦੀ ਆ। ਮੈਂ ਠੀਕ ਆ, ਮੈਂ ਬਾਹਲੀ ਗੱਲ ਨਹੀਂ ਉਹਦੇ ਨਾਲ ਕਰ ਸਕੀ ਭੈਣ ਨੂੰ, ਪਰ ਮੈਂ ਸਾਰੀਆਂ ਭੈਣਾਂ ਨੂੰ ਕਹਿਣੀ ਆ ਵੀ ਤੁਸੀਂ ਕਿੰਨਾ ਕੁ ਚਿਰ ਇਹ ਗੱਲ ਸੋਚੋਗੀਆਂ ਵੀ ਅਸੀਂ ਘਰੇ ਬਹਿ ਕੇ ਆਹ ਕਰ ਲਾਂਗੀਆਂ, ਜੇ ਤਾਂ ਤੁਹਾਨੂੰ ਦੇਖ ਕੰਮ ਆਉਂਦਾ।
ਕੰਮ ਕਰਨਾ ਜੀ ਸਦਕੇ ਕਰੋ। ਬਸ ਗੱਲ ਐਵੇਂ ਕਿ ਜਿਹੜਾ ਕੋਈ ਗਲਤੀ ਹੁੰਦੀ ਹੈ, ਗਲਤੀ ਨਾ ਕਰੋ ਕੋਈ ਵੀ।
ਤੁਸੀਂ ਆਪਣੇ ਆਪ ਨੂੰ ਸਹੀ ਰੱਖੋ, ਤੁਸੀਂ ਲੋਕਾਂ ਨੂੰ ਪ੍ਰੂਫ ਸਰਟੀਫਿਕੇਟ ਕਾਹਦਾ ਦੇਣਾ? ਤੁਸੀਂ ਆਪਣੇ ਕੰਮ ਧਿਆਨ ਨਾਲ ਕਰੋ, ਠੀਕ ਹੈ। ਤੁਸੀਂ ਕੁਛ ਸਿੱਖਣਾ ਚਾਹੁੰਦੇ ਹੋ, ਸਿੱਖੋ ਜ਼ਿੰਦਗੀ 'ਚ। ਐ ਹੁਣ ਮੇਰੀ ਬੇਟੀ ਚੰਡੀਗੜ੍ਹ ਜੋਬ ਕਰਦੀ ਹੈ ਤੇ ਐਂ ਤਾਂ ਲੋਕ ਵਿੱਚ ਚੰਡੀਗੜ੍ਹ 'ਚ ਵੀ ਨਿੰਦੀ ਜਾਂਦੇ ਆ, ਚੰਡੀਗੜ੍ਹ ਆਏ ਆ ਜੀ, ਆਏ ਆ ਜੀ, ਉੱਥੇ ਬੱਚਾ ਜਾ ਕੇ ਵਿਗੜਦਾ। ਮੈਂ ਤਾਂ ਨਹੀਂ ਮੰਨਦੀ ਵੀ ਚੰਡੀਗੜ੍ਹ ਜਾ ਕੇ ਬੱਚਾ ਵਿਗੜਦਾ, ਕਿਉਂਕਿ ਸਾਡੀ ਤਾਂ ਗੁੜੀਆ ਨੂੰ ਜੋਬ ਕਰਦੀ ਨੂੰ ਵੀ 5 ਸਾਲ ਹੋ ਗਏ, ਨਾਲ ਸਟੱਡੀ ਵੀ ਕਰੀ ਜਾਂਦੀ ਹੈ। ਸਾਨੂੰ ਤਾਂ ਕੋਈ ਕਦੇ ਕੁਛ ਲੱਗਿਆ ਨਹੀਂ ਸਾਡੇ ਬੱਚੇ 'ਚ ਵੀ ਕੋਈ ਕਮੀ ਹੈ। ਜਿਹਨੇ ਭੈਣੇ ਕੰਮ ਸਿੱਖਣਾ, ਉਹਨਾਂ ਨੂੰ ਕੰਮ ਸਿੱਖ ਕੇ ਕੰਮ ਤੋਰਨਾ ਪਊਗਾ। ਹੁਣ ਮੈਂ ਕੱਪੜੇ ਦਾ ਕੰਮ ਤੋਰਿਆ, ਠੀਕ ਹੈ, ਵੀ ਕੱਪੜੇ ਵੇਚਣ 'ਚ ਕੋਈ ਜ਼ਿਆਦਾ ਵੱਡੀ ਟ੍ਰੇਨਿੰਗ ਨਹੀਂ ਹੁੰਦੀ, ਪਰ ਮੈਂ ਕਹਿੰਦੀ ਹਾਂ ਵੀ ਮੈਨੂੰ ਨਹੀਂ ਸੀ ਪਤਾ ਵੀ ਕੱਪੜੇ ਬਾਰੇ ਕੁਝ ਵੀ ਨਹੀਂ ਸੀ ਪਤਾ, ਕੋਈ ਨੌਲੇਜ ਨਹੀਂ ਸੀ ਵੀ ਕੱਪੜਾ ਕਿਵੇਂ ਵਿਕਦਾ, ਕੀ ਗੱਲਬਾਤ ਆ, ਕਿੰਨਾ 'ਚੋਂ ਕੋਈ ਪੈਸੇ ਕੱਢਦਾ, ਕਿਉਂਕਿ ਸੱਚ ਤਾਂ ਤੁਹਾਨੂੰ ਪਤਾ ਹੀ ਵੀ ਅੱਜ ਕੱਲ੍ਹ ਕੋਈ ਦੱਸਦਾ ਹੀ ਨਹੀਂ। ਆਪਾਂ ਨੂੰ ਕਿਹੜਾ ਕੋਈ ਸੱਚ ਦੱਸਦਾ ਵੀ ਕੱਪੜੇ 'ਚੋਂ ਕਿੰਨਾ ਬੰਦਾ ਕੱਢ ਸਕਦਾ।
ਕਹਿੰਦੇ ਅਕਲ ਧੱਕੇ ਖਾ ਕੇ ਆਉਂਦੀ ਹੈ, ਬਦਾਮ ਖਾ ਕੇ ਨਹੀਂ ਆਉਂਦੀ। ਉਸ
ਅਸੀਂ ਮਾਂ ਪੁੱਤ ਨੇ ਵਿਚਾਰਿਆਂ ਨੇ 5-6 ਮਹੀਨੇ ਘਾਟੇ ਵੀ ਖਾਧੇ ਆ, ਕਿਉਂਕਿ ਸਾਨੂੰ ਕੱਪੜੇ ਦਾ ਵੇਚਣ ਦਾ ਪਤਾ ਨਹੀਂ ਸੀ। ਜੇ 300 ਦੀ ਚੀਜ਼ ਲਿਆਂਦੀ ਤਾਂ 320-25 ਰੁਪਏ ਮੰਗ ਕੇ ਖੜ੍ਹ ਜਾਂਦੇ। ਸਾਨੂੰ ਐਂ ਹੁੰਦਾ ਵੀ ਅਗਲਾ ਐਂ ਨਾ ਕਹਦੇ ਮਹਿੰਗੇ ਆ। ਸਾਨੂੰ ਬਾਅਦ 'ਚ ਪਤਾ ਲੱਗਿਆ ਵੀ 25 ਰੁਪਈਆ ਨਾਲ ਤਾਂ ਗੋ ਗੱਲ ਗੱਡੀ ਦਾ ਤੇਲ ਵੀ ਪੂਰਾ ਨਹੀਂ ਹੁੰਦਾ ਸੀ, ਘਾਟੇ ਵੀ ਖਾਈ ਗਏ ਆ। ਦੀਪੂ ਕਹਿੰਦਾ, ਮੰਮੀ ਆਪਾਂ ਘਾਟੇ 'ਚ ਚੱਲ ਰਹੇ ਹਾਂ, ਵੀ ਆਪਾਂ ਕੱਪੜਾ 'ਚ ਇੰਨਾ ਕਮਾਇਆ ਨਹੀਂ ਜਿੰਨਾ ਆਪਣਾ ਖਰਚ ਹੋ ਗਿਆ। ਫਿਰ ਮੈਨੂੰ ਹੌਲੀ ਹੌਲੀ ਪਤਾ ਲੱਗ ਵੀ ਭਾਈ ਆਪਾਂ ਨੂੰ ਜਿਹੜੇ ਕੋਈ 40-50 ਰੁਪਏ ਆ ਕੱਪੜੇ 'ਚੋਂ ਕੱਢਣੇ ਪੈਣਗੇ, ਠੀਕ ਹੈ, ਵੀ ਫਿਰ ਜਾ ਕੇ ਆਪਣੇ ਖਰਚਾ ਪੂਰਾ ਹੁੰਦਾ। ਕਿਸੇ ਨੂੰ ਕੋਈ ਨਹੀਂ ਸਿਖਾਉਂਦਾ ਵੀਰੇ, ਨਾ ਕੋਈ ਸੱਚ ਦੱਸਦਾ ਇੱਥੇ, ਕੁਛ ਨਹੀਂ। ਐਡੀ ਦੁਨੀਆ ਬੇਈਮਾਨ ਆ, ਜੇ ਇੱਕ ਬੰਦਾ ਰੋਟੀ ਖਾ ਰਿਹਾ ਨਾ ਕਮਾ ਕੇ, ਉਹ ਦੂਜੇ ਨੂੰ ਐ ਨਹੀਂ ਦੱਸੂਗਾ ਵੀ ਮੈਂ ਮਸਾਲੇ ਕੀ ਚੀਜ਼ ਹੈ। ਕਿਸੇ ਦੀ ਕੋਈ ਰੈਸਪੀ ਜਾਂ ਮਾੜੀ ਜਿਹੀ ਮਸ਼ਹੂਰ ਹੋਵੇ ਨਾ, ਤੁਸੀਂ ਉਹਨੂੰ ਐਂ ਪੁੱਛ ਲਓ ਵੀ ਤੁਸੀਂ ਇਹ 'ਚ ਕੀ ਪਾਉਂਦੇ ਹੋ, ਤੁਹਾਨੂੰ ਸੱਚ ਨਹੀਂ ਦੱਸੂਗਾ। ਆਖਣਗੇ ਸੀਕਰੇਟ ਹੈ ਸਾਡਾ। ਸੀਕਰੇਟ ਨੂੰ ਕੀ ਚੀਜ਼ ਹੁੰਦੀ ਹੈ? ਤੁਸੀਂ ਖਾ ਕੇ ਵੀ, ਜਿਹੜੇ ਬੰਦੇ ਕੋਲੇ ਦਿਮਾਗ ਆ ਨਾ, ਉਹ ਖਾ ਕੇ ਪਤਾ ਕਰ ਸਕਦਾ ਵੀ ਇਹ 'ਚ ਟੇਸਟ ਕੀ ਆ। ਖਾਣ ਵਾਲੇ ਨੂੰ ਐ ਪਤਾ ਲੱਗ ਜਾਂਦਾ ਵਿੱਚ ਕੀ ਪਾਇਆ। ਮੈਨੂੰ ਕੋਈ ਮੱਠੀਆਂ ਦੇ ਗਿਆ, ਮੱਠੀਆਂ ਦੇ ਗਿਆ ਤੇ ਮੱਠੀਆਂ ਬੜੀਆਂ ਸਵਾਦ, ਕਿਉਂਕਿ ਉਹ ਮੈਥੋਂ ਵੀ ਜ਼ਿਆਦਾ ਸਵਾਦ ਸੀ ਮੇਰੀ ਫਰੈਂਡ।
ਐ ਸਮਝ ਲਓ ਤੇ 3-4 ਦਿਨ ਵੀ ਪਈਆਂ ਰਹੀਆਂ ਆ, ਐ ਉਵੇਂ ਦੀਆਂ ਵੀ ਪਈਆਂ ਰਹੀਆਂ।
ਮੈਂ ਸੋਚਿਆ, ਮੈਂ ਕਿਹਾ ਵੀ ਮੱਠੀਆਂ ਕਰੜੀਆਂ ਕਰੜੀਆਂ ਖਾਣ ਵੀ ਹੈ, ਇਹ ਕਰੜੀਆਂ ਖਾਣ 'ਚ ਸਵਾਦ ਆ, ਬਿਸਕੁਟਾਂ ਵਾਂਗੂ ਲੱਗਦਾ, ਵੀ ਉਹਨੇ ਪਾਇਆ ਕੀ ਆ। ਮੈਂ ਉਹਨੂੰ ਨਹੀਂ ਪੁੱਛਿਆ ਵੀ ਤੂੰ ਕੀ ਪਾਇਆ। ਉਹ ਜਦੋਂ ਮੇਰੇ ਕੋਲ ਆਈ, ਮੈਨੂੰ ਹੱਸ ਕੇ ਆਖਿਆ, ਮੈਂ ਕਿਹਾ ਮੈਨੂੰ ਆਹ ਲੱਗਦਾ ਵੀ ਜਿਵੇਂ ਮੱਠੀਆਂ ਦੇ ਆਲੇ ਆਟੇ 'ਚ ਸੂਜੀ ਪਾਈ ਹੁੰਦੀ ਆ। ਉਹ ਮੈਨੂੰ ਕਹਿੰਦੀ ਕਰੈਕਟ, ਸਹੀ ਹੈ, ਕਹਿੰਦੀ ਤੇਰੀ ਗੱਲ, ਕਹਿੰਦੀ ਸੂਜੀ ਪਾਈ ਆ ਤਾਂ ਕਰੈਕਟ ਵੀ ਕਰੜੀਆਂ ਲੱਗ ਰਹੀਆਂ, ਵੀ ਵਧੀਆ, ਵੀ ਕਰੜੀਆਂ ਕਰੜੀਆਂ ਪਈਆਂ, ਵੀ ਬਿਲਕੁਲ ਉਹ ਆਕੜੀਆਂ ਨਹੀਂ ਉਹਦੀਆਂ ਮੱਠੀਆਂ, ਨਹੀਂ ਚੀੜੀਆਂ ਹੋਈਆਂ, ਕੋਈ ਚੀੜੀਆਂ ਨਹੀਂ ਹੋਈਆਂ। ਤੁਸੀਂ ਐਂ ਦੇਖ ਲਓ ਵੀ ਮੈਂ ਤਾਂ ਪਰਮਾਤਮਾ ਨੂੰ ਜਾਣ ਕੇ ਕਹਿਣੀ ਹੈ, ਮੈਨੂੰ ਖਾਣ 'ਚ ਪਤਾ ਲੱਗ ਗਿਆ ਵੀ ਇਹਦੇ 'ਚ ਆਹ ਚੀਜ਼ ਦੀ ਕੜਕ ਆ ਰਹੀ ਹੈ, ਵੀ ਜੇ ਕੜਕ ਕਿਉਂ ਆ ਤੇ ਇਹ ਇੰਨੀਆਂ ਸੌਫਟ ਕਿਉਂ ਆ ਤੇ ਵੀ ਇਹ ਖਰਾਬ ਜਿਹੀਆਂ ਨਹੀਂ ਹੋਈਆਂ, ਇਹ ਬਿਸਕੁਟਾਂ ਵਰਗੀਆਂ ਪਈਆਂ। ਮੈਨੂੰ ਪਤਾ ਲੱਗ ਵੀ ਸੂਜੀ ਪਾਈ ਹੋਈ ਹੈ। ਵੀਰੇ, ਖਾ ਕੇ ਵੀ ਪਤਾ ਲੱਗ ਜਾਂਦਾ ਆਪਾਂ ਨੂੰ। ਲੋਕ ਤੁਹਾਡੇ ਤੋਂ ਆਖਣਗੇ ਨਾ ਜੀ ਸੀਕਰੇਟ ਅਸੀਂ ਨਹੀਂ ਦੱਸਦੇ। ਮੈਂ ਕਹਿੰਦੀ ਹਾਂ ਤੁਸੀਂ ਲੋਕਾਂ ਦੀ ਰੀਸ ਕਰੋ ਨਾ, ਤੁਸੀਂ ਕੋਈ ਵੱਖਰਾ ਕਰੋ, ਕੋਈ ਤੁਸੀਂ ਆਪਦੇ ਹਿਸਾਬ ਨਾਲ ਚੀਜ਼ ਬਣਾਓ, ਠੀਕ ਹੈ, ਜਿਹੜੀ ਲੋਕ ਤੁਹਾਨੂੰ ਪੁੱਛਣ ਵੀ ਤੂੰ ਬਣਾਈ ਕਿਵੇਂ ਆ। ਮੈਂ ਰੱਬ ਤੋਂ ਡਰ ਕੇ ਕਹਿਣੀ ਆ ਵੀ ਆ ਅੱਲਾਂ ਕੱਦੂਆਂ ਨੂੰ ਕੋਈ ਪਛਾਣਦਾ ਨਹੀਂ। ਆਪਾਂ ਕਹਿੰਦੇ ਨੇ ਅੱਲਾ ਕੱਦੂ ਜਦੋਂ ਆਮ ਹੋ ਗਿਆ, ਚੱਲ ਇਹ ਤਾਂ ਵੀ ਹੋਏ ਘੱਟ ਆ, ਮਹਿੰਗੇ ਆ, ਅੱਲਾ ਕੱਦੂਆਂ ਨੂੰ ਲੋਕ ਪਛਾਣਨੋਂ ਹਟ ਜਾਂਦੇ ਆ। ਤੇ ਮੈਂ ਉਹਦੇ ਅੱਲ ਦੇ ਇਹੋ ਜਿਹੇ ਸਵਾਦ ਪਕੌੜੇ ਬਣਾਉਣੀ ਆ ਨਾ, ਤੁਸੀਂ ਖਾਈ ਖਾਈ ਜਾਓਗੇ। ਕਮਾਲ ਆ ਮੇਰੀ, ਕਮਾਲ ਆ, ਸੌਰੀ, ਕਈ ਵਾਰੀ ਉਲਟ ਪੁਲਟ ਬੋਲਿਆ ਜਾਂਦਾ। ਤੁਸੀਂ ਕਮਾਲ ਮੰਨ ਜਾਓਗੇ ਵੀ ਇੰਨੇ ਸਵਾਦ ਲੌਕੀ ਦੇ ਪਕੌੜੇ, ਅੱਲ ਦੇ ਪਕੌੜੇ ਮੈਂ ਪਹਿਲੀ ਵਾਰ ਟਰਾਈ ਕਰਕੇ ਦੇਖੇ, ਮੈਨੂੰ ਇੰਨੇ ਸਵਾਦ ਲੱਗੇ ਉਹ, ਨਾਲੇ ਉਹ ਹਾਜ਼ਮ ਉਹਦੀ ਆ ਗਈ, ਨਾ ਤੇਜ਼ਾਬ ਬਣਿਆ। ਮਾੜੀ ਜਿਹੀ ਗਰਮੀ ਘਟਣ ਦੇ ਮੈਂ ਤੁਹਾਨੂੰ ਲੌਕੀ ਦੇ ਪਕੌੜੇ ਬਣਾ ਕੇ ਦਿਖਾਊਂ, ਬਣਾ ਕੇ ਦੇਖਿਓ, ਉਂਗਲਾਂ ਚੱਟਦੇ ਰਹਿ ਜਾਓਗੇ। ਤੇ ਮੈਂ ਰੱਬ ਤੋਂ ਡਰ ਕੇ ਕਹਿਣੀ ਆ ਵੀ ਮੈਨੂੰ ਆਪਦੇ ਬਣਾਏ ਪਕੌੜਿਆਂ ਤੋਂ ਬਿਨਾਂ ਕਿਸੇ ਦੇ ਪਕੌੜੇ ਸਵਾਦ ਨਹੀਂ ਲੱਗਦੇ। ਮੈਂ ਵਿਆਹ 'ਚ ਚੱਲ ਜਾ, ਮੈਨੂੰ ਉੱਥੇ ਹੀ ਵਧੀਆ ਨਹੀਂ ਲੱਗਦੇ, ਜਾਂ ਤਾਂ ਕੁਛ ਵੱਧ ਘੱਟ ਪਾਇਆ ਹੁੰਦਾ ਜਾਂ ਕਿਵੇਂ ਵੀ ਕੁਛ ਹੈ। ਮੈਂ ਆਪਦੇ ਹਿਸਾਬ ਨਾਲ ਚੀਜ਼ ਬਣਾਉਣੀ ਹੈ, ਮੈਂ ਤਾਂ ਕਿਸੇ ਤੋਂ ਸਿੱਖੀ ਨਹੀਂ। ਮੈਂ ਤੁਹਾਨੂੰ ਤਾਂ ਕਹਿਣੀ ਆ ਵੀ ਤੁਸੀਂ ਆਪਦੇ ਗੁਰੂ ਆਪ ਬਣੋ, ਆਪ ਤੁਸੀਂ ਕੰਮ ਕਰਨੇ ਜਿਹੜੇ ਆਪਦੇ ਹੁਦਰੋਂ ਕਰੋਗੇ ਨਾ, ਉਹ ਕੰਮ 'ਚ ਬੰਦਾ ਬਾਹਲਾ ਚੜ੍ਹਦਾ। ਇਹ ਗੱਲ ਤੁਸੀਂ ਮੇਰੀ ਲੜ ਬੰਨ੍ਹ ਲਿਓ। ਐਵੇਂ ਨਾ ਲੋਕਾਂ ਦੀਆਂ ਮਿੰਨਤਾਂ ਕਰਿਆ ਕਰੋ। ਜੇ ਕਿਸੇ ਨੂੰ ਕੁਛ ਆਉਂਦਾ ਤੁਹਾਨੂੰ ਦੱਸਦੇ ਨਹੀਂ, ਕਿਉਂਕਿ ਮੇਰੇ ਵੀ ਸੀ ਖਾਸ ਨੇੜੇ, ਮੈਂ ਕੱਪੜੇ ਬਹੁਤ ਸੋਹਣੇ ਸਿਉਂਦੀ ਸੀ, ਬਹੁਤ ਘਟੀਆ ਕੰਮ ਮੈਂ ਕਦੇ ਕਰਿਆ ਹੀ ਨਹੀਂ, ਵੀ ਮੈਂ ਆਪਦੇ ਸ਼ੌਂਕ ਨਾਲ ਕੰਮ ਕਰਦੀ ਸੀ। ਤੇ ਮੈਂ ਕਿਸੇ ਨੂੰ ਪੁੱਛ ਲਿਆ ਵੀ ਤੁਹਾਡਾ ਜਿਹੜਾ ਵੀ ਤੁਹਾਡਾ ਬਣਾਇਆ ਸੂਟ ਹੈ ਪਿੱਛੇ ਨਹੀਂ ਜਾਂਦਾ, ਵੀ ਇਹ ਕਾਰਨ ਕੀ ਆ, ਵੀ ਮੈਨੂੰ ਇਹ ਚੀਜ਼ ਦਾ ਮੈਨੂੰ ਕਦੇ ਕਦੇ ਔਖਾ ਲੱਗਦਾ ਵੀ ਮੇਰਾ ਸੂਟ ਬਣਿਆ ਕਿਤੇ ਕਿਤੇ ਪਿੱਛੇ ਵਗ ਜਾਂਦਾ, ਕਾਰਨ ਕੀ ਆ? ਉਹਨਾਂ ਨੇ ਮੈਨੂੰ ਦੱਸਿਆ ਨਹੀਂ। ਉਦੋਂ ਬਾਅਦ ਮੈਂ ਆਪਦਾ ਦਿਮਾਗ ਆਪ ਹੀ ਲੜਾਇਆ ਵੀ ਇਹ ਕਿਉਂ ਵੀ ਪਿੱਛੇ ਸੂਟ ਕਿਵੇਂ, ਗਲਾ ਪਿੱਛੇ ਕਿਉਂ ਜਾਂਦਾ। ਆਪਦਾ ਦਿਮਾਗ ਲੜਾ ਕੇ ਮੈਂ ਸੂਟ 'ਚੋਂ ਇਹ 'ਚੋਂ ਨੁਕਸ ਕੱਢ ਲਿਆ। ਤੁਸੀਂ ਖੁਦ ਟਰਾਈ ਕਰਿਆ ਕਰੋ, ਕਿਸੇ ਤੇ ਨਿਰਭਰ ਨਾ ਹੋਇਆ ਕਰੋ। ਤੁਹਾਨੂੰ ਕੋਈ ਸੱਚ ਨਹੀਂ ਦੱਸਦਾ ਇੱਥੇ ਵੀ ਮੇਰਾ ਕੰਮ ਕਿਵੇਂ ਚੱਲਿਆ ਜਾਂ ਮੈਂ ਕਿਵੇਂ ਕਾਮਯਾਬ ਹੋਇਆ, ਕੋਈ ਸੱਚ ਨਹੀਂ ਦੱਸਦਾ। ਜਿਹਨੂੰ ਮਰਜ਼ੀ ਪੁੱਛ ਲਿਓ ਵੀਰੇ ਤੁਸੀਂ, ਅਸੀਂ ਬਹੁਤ ਭਕਾਈ ਕਰੀ ਹੈ, ਸਾਡੇ ਜਿੰਨੀ ਭਕਾਈ ਤਾਂ ਤੁਸੀਂ ਕਰ ਨਹੀਂ ਸਕਦੇ। ਮੈਂ ਤੇ ਦੀਪੂ ਨੇ ਤਾਂ ਦਿਨ ਰਾਤ ਇੱਕ ਕਰਤਾ ਸੀ ਵੀ ਅਸੀਂ ਕੰਮ ਵੀ ਤੋਰਿਆ ਤੇ ਸਾਡੇ ਕੰਮ 'ਚ ਸਾਨੂੰ ਘਾਟਾ ਨਾ ਪਵੇ ਤੇ ਲੋਕ ਸਾਡੇ ਤੇ ਹੱਸਣ ਨਾ।
ਅਸੀਂ ਇਹ ਗੱਲਾਂ ਸੋਚਦੇ ਰਹੇ। ਮੈਂ ਤਾਂ ਤੁਹਾਨੂੰ ਕਹਿਣੀ ਆ ਵੀ ਤੁਸੀਂ ਸੋਚੋ ਨਾ। ਮੇਰਾ ਮੁੰਡਾ ਤੇ ਮੈਂ ਹੀ ਸੋਚ ਲੈਂਦੇ ਵੀ ਉਹ ਲੋਕ ਕੀ ਕਹਿਣਗੇ ਜੇ ਆਪਣਾ ਕੰਮ ਨਾ ਚੱਲਿਆ। ਦੀਪੂ, ਆਪਾਂ 70-80 ਹਜ਼ਾਰ ਦਾ ਕੱਪੜਾ ਚੱਕ ਲਿਆ। ਉਹ ਕਹਿੰਦਾ, ਮਾਂ, ਫਿਰ ਕਿੱਡੀ ਕੁ ਗੱਲ ਹੈ, 3-4 ਸਾਲ ਤੁਸੀਂ ਕੱਪੜੇ ਨਾ ਲਿਓ, ਕੱਪੜਿਆਂ ਨੂੰ ਕੀ? ਕਹਿੰਦਾ ਉੱਲੀ ਲੱਗਦੀ ਆ, ਮੂਹਰੇ ਵਿਆਹ ਕਰਨੇ ਆ, ਕਹਿੰਦਾ ਵਿਆਹ 'ਚ ਕੰਮ ਆ ਜਾਣਗੇ, ਵਧੀਆ ਕੱਪੜੇ ਆ, ਤੂੰ ਕਿਉਂ ਟੈਨਸ਼ਨ ਲਈ ਆ? ਕਹਿੰਦਾ ਦੇਖੀ ਜਾਊ। ਵੀ ਅਸੀਂ ਰੱਬ ਦਾ ਨਾਂ ਲੈ ਕੇ ਕੰਮ ਕੀਤਾ ਸੀ ਤੇ ਪਰਮਾਤਮਾ ਨੇ ਸਾਥੋਂ ਲੁਕੋ ਕੇ ਕੁਛ ਵੀ ਨਹੀਂ ਰੱਖਿਆ। ਵੀ ਅਸੀਂ ਘਰੇ ਕੰਮ ਕਰਦੇ ਹਾਂ, ਘਰੇ ਕੰਮ ਚੱਲੀ ਜਾਂਦਾ। ਤੁਸੀਂ ਇਹਨਾਂ ਚੀਜ਼ਾਂ ਚੋਂ ਨਿਕਲ ਜਾਓ ਵੀ ਕੌਣ ਕੀ ਕਹੂਗਾ, ਕੌਣ, ਉਹ ਤਾਂ ਤੁਹਾਨੂੰ ਕਹਿਣਗੇ। ਉਹ ਤਾਂ ਤੁਸੀਂ ਘਰੇ ਰਹੋਗੇ, ਤੁਹਾਨੂੰ ਘਰੇ ਵੀ ਬੈਠਿਆਂ ਨੂੰ ਕਹਿਣਗੇ, ਤੁਸੀਂ ਬਾਹਰ ਜਾਓਗੇ, ਬਾਹਰ ਤਾਂ ਕਹਿਣਾ ਹੀ ਕਹਿਣਾ, ਠੀਕ ਆ। ਤੁਸੀਂ ਆਪਣਾ ਮਨ, ਆਪਣੀ ਆਤਮਾ, ਇਹਨੂੰ ਠੀਕ ਰੱਖੋ। ਤੁਸੀਂ ਕੀ ਕੰਮ ਕਰਨਾ, ਤੁਸੀਂ ਉਹ 'ਤੇ ਫੋਕਸ ਰੱਖੋ। ਤੁਸੀਂ ਇੱਧਰ ਉੱਧਰ ਤਾਂ ਝਾਕੋ ਹੀ ਨਾ। ਜਦੋਂ ਤੁਸੀਂ ਘਰੋਂ ਨਿਕਲਣਗੇ, ਤੁਹਾਨੂੰ 10 ਟੋਕਣ ਵਾਲੇ ਵੀ ਮਿਲਣਗੇ, 10 ਪੁੱਛਣ ਵਾਲੇ ਵੀ ਮਿਲਣਗੇ, 10 ਨੂੰ ਤੁਸੀਂ ਐਂ ਕਰਦੇ ਸੀ ਬਾਅਦ ਤੁਸੀਂ ਲੈਣਾ ਕੀ ਹੈ? ਮੈਂ YouTube 'ਤੇ ਹਾਂ, ਠੀਕ ਹੈ, ਮੈਨੂੰ ਪਤਾ ਹੈ ਵੀ 10 ਮੈਨੂੰ ਕਮੈਂਟ ਵਧੀਆ ਵੀ ਕਰਨਗੇ, 10 ਮਾੜੇ ਵੀ ਕਰਨਗੇ, ਠੀਕ ਹੈ। ਫਿਰ ਮੈਂ ਤਾਂ ਪਾਈ ਖੜ੍ਹੀ ਹਾਂ ਵੀਡੀਓ ਬਣਾ ਬਣਾ ਕੇ। ਆਪਾਂ ਆਪਦੇ ਬਣੀਓ ਸਹੀ ਹਾਂ, ਆਪਣੀ ਆਤਮਾ ਸ਼ੁੱਧ, ਆਪਾਂ ਕਿਸੇ ਤੋਂ ਕੀ ਲੈਣਾ? ਲੋਕ ਤਾਂ ਤੁਹਾਨੂੰ ਬਖਸ਼ਦੇ ਨਹੀਂ। ਲੋਕ ਤਾਂ ਤੁਹਾਡੇ ਘਰੇ ਕੋਈ ਨੈਚੁਰਲੀ, ਹੁਣ ਮੈਂ ਕੱਪੜੇ ਦਾ ਕੰਮ ਕਰਦੀ ਹਾਂ, ਸਾਡੇ ਘਰੇ ਤਰ੍ਹਾਂ ਤਰ੍ਹਾਂ ਦੇ ਲੋਕ ਆਉਣਗੇ। ਤੇ ਇੱਕ ਮੁੰਡੇ ਦਾ ਮੈਂ ਕੰਮ 'ਚ ਹਿੱਸਾ ਪਵਾ ਲਿਆ ਵੀ ਮੈਥੋਂ ਇਕੱਲੀ ਤੋਂ ਲੋਟ ਨਹੀਂ ਸੀ ਹੁੰਦਾ, ਦੀਪੂ ਦਾ ਕੰਮ ਸੀ। ਸਾਡਾ ਜਾਣ ਪਹਿਚਾਣ ਵਾਲਾ ਸੀ ਮੁੰਡਾ, ਵਧੀਆ ਯਕੀਨ ਵਾਲਾ। ਅਸੀਂ ਉਹ ਤੋਂ ਉਹਨੂੰ ਨਾਲ ਉਹਦਾ ਗਿੱਟ ਮਿੱਟ ਕਰ ਲਈ ਵੀ ਭਾਈ ਸਾਡੇ ਨਾਲ ਤੂੰ ਕੱਪੜੇ ਚੁਕਾ ਲਿਆਇਆ ਕਰ, ਪਾਰਸਲ ਲਵਾ ਦਿਆ ਕਰ, ਜ਼ਿਆਦਾ ਕਸਟਮਰ ਹੁੰਦਾ ਸਾਡਾ ਸਾਰਾ ਕੁਛ ਕਰਾਇਆ ਕਰ। ਤੇ ਫਿਰ ਲੋਕਾਂ ਦਾ ਕੀ ਹੈ? ਲੋਕ ਤਾਂ ਮੇਰੇ 'ਤੇ ਵੀ ਉਂਗਲਾਂ ਚੱਕਣਗੇ, ਫਿਰ ਤਾਂ ਮੈਂ ਕੰਮ ਹੀ ਨਾ ਕਰਾਂ। ਸੁੱਖ ਨਾਲ ਕੱਲ੍ਹ ਨੂੰ ਰੱਬ ਕੰਮ ਵਧਾਊਗਾ, ਆਪਾਂ ਹੋਰ ਬੰਦੇ ਵੀ ਰੱਖਾਂਗੇ, ਫਿਰ ਲੋਕ ਤਾਂ ਮੈਨੂੰ ਵੀ ਨਹੀਂ ਟਿਕਣ ਦੇਣਗੇ। ਲੋਕ ਕਹਿਣਗੇ ਇਹਨਾਂ ਦੇ ਤਾਂ ਫਲਾਨਾ ਆਇਆ ਜੀ, ਧਿਉਂਕਾ ਆਇਆ, ਆਹ ਬੰਦਾ ਆਉਂਦਾ, ਧਿਉਂਕਾ ਆਉਂਦਾ। ਇਹ ਗੱਲਾਂ 'ਚੋਂ ਨਿਕਲਿਓ ਵੀਰੇ ਜੇ ਤੁਸੀਂ ਕਾਮਯਾਬ ਹੋਣਾ। ਲੋਕ ਨਹੀਂ ਤੁਹਾਨੂੰ ਬਖਸ਼ਣਗੇ, ਕਦੇ ਨਹੀਂ ਛੱਡਣਗੇ। ਤੁਹਾਡੇ 'ਤੇ ਟਿੱਪਣੀ ਕਰਨਗੇ, ਕਰਨਗੇ, ਤੁਹਾਡੇ ਕਰੈਕਟਰ 'ਤੇ ਵੀ ਜਾਣਗੇ, ਸਿੱਧੀ ਜਿਹੀ ਗੱਲ ਹੈ। ਤੁਸੀਂ ਆਪਣਾ ਮਨ, ਆਪਣੀ ਆਤਮਾ ਸਹੀ ਰੱਖੋ, ਕਿਉਂਕਿ ਲੋਕ ਤਾਂ ਨਾ ਜੇ ਦੋ ਜਣੇ ਮੋਟਰਸਾਈਕਲ 'ਤੇ ਜਾਂਦੇ ਹੋਣ, ਉਹ ਭੈਣ ਭਰਾ ਹੋਣਗੇ, ਹੈ ਨਾ? ਭੈਣ ਭਰਾ ਕੀ ਹੱਸ ਨਹੀਂ ਸਕਦੇ? ਭੈਣ ਭਰਾ ਹੱਸਦੇ ਜਾਂਦੇ ਕਿਸੇ ਗੱਲ ਨੂੰ ਯਾਦ ਕਰਕੇ, ਉਹਤੇ ਵੀ ਟਿੱਪਣੀ ਕਰ ਦੇਣਗੇ। ਉੱਥੇ ਵੀ ਲੋਕ ਕਹਿ ਦੇਣਗੇ, ਲਓ ਦੇਖ ਕਿਵੇਂ ਸ਼ਰਮ ਲਾਹੀ ਹੈ, ਆ ਜਾਂਦੇ ਦੰਦ ਕੱਢਦੇ। ਇਹ ਲੋਕਾਂ ਦੀ ਸੋਚ ਆ, ਤੁਸੀਂ ਲੋਕਾਂ ਦੀ ਸੋਚ ਨੂੰ ਬਦਲ ਨਹੀਂ ਸਕਦੇ। ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹ ਬਾਈਕ 'ਤੇ ਭੈਣ ਭਰਾ ਬੈਠੇ ਜਾਂਦੇ ਆ ਕਿ ਤੀਵੀਂ ਔਰਤ ਜਾਂਦੇ ਆ, ਉਹਨਾਂ ਨੇ ਤਾਂ ਤੁਹਾਡੇ 'ਤੇ ਕਮੈਂਟ ਕਰਨਾ ਹੀ ਕਰਨਾ। ਸੋ ਇਹਨਾਂ ਗੱਲਾਂ ਨੂੰ ਸੋਚਿਆ ਨਾ ਕਰੋ। ਮੈਂ ਕਹਿਣੀ ਆ ਵੀ ਇਹਨਾਂ ਚੀਜ਼ਾਂ 'ਚੋਂ ਬਾਹਰ ਆਓ। ਦੇਖ ਭੈਣੇ, ਜਿਹਨੇ ਕੰਮ ਸਿੱਖਣਾ, ਤੁਸੀਂ ਆਪਦਾ ਕੰਮ ਸਿੱਖੋ, ਤੁਸੀਂ ਆਪਦੀ ਨੀਤ ਸਹੀ ਰੱਖੋ, ਨੇਚਾ ਸਹੀ ਰੱਖੋ। ਤੁਸੀਂ ਲੋਕਾਂ ਤੋਂ ਕੀ ਲੈਣਾ? ਜੇ ਤੁਸੀਂ ਲੋਕਾਂ ਬਾਰੇ ਸੋਚੋਗੇ, ਲੋਕ ਐਂ ਕਹਿਣਗੇ, ਬਾਹ ਕਹਿਣਗੇ, ਫਿਰ ਤਾਂ ਵੀਰੇ ਭੁੱਖੇ ਹੀ ਮਰੋਗੇ, ਸਿੱਧੀ ਜਿਹੀ ਗੱਲ ਆ। ਬਾਹਰਲੇ ਦੇਸ਼ ਆਪਣੇ ਨਾਲੋਂ ਕਿਉਂ ਕਾਮਯਾਬ ਹੈ? ਉੱਥੇ ਆਹ ਕੁਛ ਨਹੀਂ ਹੈਗਾ ਵੀ ਫਲਾਣਾ ਫਲਾਣੇ ਨਾਲ ਜਾਂਦਾ, ਧਿਉਂਕਾ ਧਿਉਂਕੇ ਦੇ ਘਰੇ। ਆਪਣੇ ਤਾਂ ਅੱਧੇ ਬਿੜਕਾਂ ਨਹੀਂ ਮਾਰ ਰੱਖੇ ਆ ਲੋਕ, ਅੱਧੇ ਵਿਚਾਰੇ ਬਿੜਕਾਂ 'ਤੇ ਹੀ ਬੈਠੇ ਰਹਿੰਦੇ ਵੀ ਕੌਣ ਗਿਆ, ਕੌਣ ਗਿਆ। ਫਿਰ ਉਹ ਦੋ ਕੋਲੇ ਜਾਂਦਾ, ਫਲਾਨਾ ਆਇਆ ਸੀ ਉਹਨਾਂ ਦੇ ਘਰੇ, ਚਾਹੇ ਉਹ ਬੰਦਾ ਕੰਮ ਆਇਆ ਹੋਵੇ, ਉਹਨਾਂ ਦੇ ਘਰੇ ਕੋਈ ਮਤਲਬ ਆਇਆ ਹੋਵੇ, ਉਹਨਾਂ ਨੇ ਗੱਲ ਇਹ ਹੁੰਦੀ ਵੀਰੇ ਅਨਪੜ੍ਹਤਾ, ਛੋਟੀ ਸੋਚ। ਜੇ ਤੁਸੀਂ ਲੋਕਾਂ ਮਗਰ ਲੱਗੋਗੇ, ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਤੁਸੀਂ ਆਪਣੀ ਆਤਮਾ ਨੂੰ, ਆਪਣੇ ਦਿਮਾਗ ਨੂੰ, ਆਪਣੇ ਆਪ ਨੂੰ ਸਹੀ ਰੱਖੋ। ਤੁਸੀਂ ਲੋਕਾਂ ਤੋਂ ਲੈਣਾ ਕੀ ਹੈ? ਤੁਸੀਂ ਲੋਕਾਂ ਨੂੰ ਸਿੱਧਿਆਂ ਨੂੰ ਫਾਹਾ ਵੱਢਿਆ ਕਰੋ ਵੀ ਜਿਹੜੀ ਤੁਹਾਡੀ ਸੋਚ ਆਪਦੇ ਕੋਲੇ ਰੱਖੋ। ਅਸੀਂ ਜਿਹੋ ਜਿਹੇ ਹਾਂ, ਸਾਨੂੰ ਸਾਰਾ ਪਤਾ ਹੁੰਦਾ। ਅਸੀਂ ਸਾਡੇ ਫੈਮਿਲੀ ਨੂੰ ਪਿਆਰੇ ਹਾਂ, ਥੋਥੋਂ ਅਸੀਂ ਪਿਆਰ ਲੈ ਕੇ ਕੁਛ ਵੀ ਨਹੀਂ ਕਰਨਾ, ਠੀਕ ਹੈ। ਇਹਨਾਂ ਚੀਜ਼ਾਂ 'ਚੋਂ ਬਾਹਰ ਆਓ। ਇਹ ਚੀਜ਼ਾਂ ਮੈਨੂੰ ਪਤਾ ਬਹੁਤ ਇਹੋ ਜਿਹੇ ਲੋਕ ਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਇਹਨਾਂ ਚੀਜ਼ਾਂ ਸੋਚ ਕੇ ਘਰੇ ਕੰਮ ਤੋਂ ਬਿਠਾਤਾ ਜੀ, ਮੈਨੂੰ ਫਲਾਨਾ ਐਂ ਕਹਿੰਦਾ, ਧੌਂਕਾ ਐਂ ਕਹਿੰਦਾ, ਮੇਰੀਆਂ ਗੱਲਾਂ ਬਣਾਈ ਜਾਣ ਦੇ। ਤੁਹਾਡਾ ਮਨ ਸੱਚਾ ਹੋਣਾ ਚਾਹੀਦਾ। ਗੱਲਾਂ ਬਣਾਉਣ ਵਾਲਿਆਂ ਨੇ ਤਾਂ ਭੌਂਕਣਾ ਹੀ ਹੁੰਦਾ। ਜਿਹੜੇ ਦੇਖੋ ਕੁੱਤੇ ਹੁੰਦੇ ਉਹਨਾਂ ਦਾ ਕੰਮ ਹੁੰਦਾ ਭੌਂਕਣਾ, ਅਤੇ ਜਿਹੜਾ ਹੁੰਦਾ ਇਨਸਾਨ ਉਹਨੇ ਕਰਨਾ ਹੁੰਦਾ ਕੰਮ। ਹੁਣ ਫਿਰ ਤੁਸੀਂ ਕੁੱਤੇ ਨਾਲ ਤਾਂ ਰਲ ਨਹੀਂ ਸਕਦੇ, ਕਿੰਨਾ ਕੁ ਚਿਰ ਤੁਸੀਂ ਉਹਨਾਂ ਨਾਲ ਬੋਲੋਗੇ? ਕੁੱਤੇ ਦਾ ਕੰਮ ਤਾਂ ਵੱਢਣਾ ਹੁੰਦਾ, ਵੱਢ ਵੀ ਲੈਂਦਾ। ਤੁਸੀਂ ਆਪਣੀ ਸੋਚ ਉੱਚੀ ਰੱਖੋ, ਤੁਸੀਂ ਕੀ ਲੈਣਾ ਜੇ ਤੁਹਾਡੇ 'ਤੇ ਕੋਈ ਟਿੱਪਣੀ ਕਰਦਾ, ਤੇਰਾ ਕਰੈਕਟਰ ਆਇਆ ਤੁਹਾਡੇ ਫਲਾਨਾ, ਤੇ ਤੁਸੀਂ ਸਿੱਧਾ ਕਹੋ ਵੀ ਮੇਰਾ ਕਰੈਕਟਰ ਜਿਹੋ ਜਿਹਾ ਹੈਗਾ ਮੈਂ ਆਪਦੇ ਘਰੇ ਹੈਗਾ, ਤਾਂ ਤੂੰ ਟੰਡੀਆਂ ਲੈਣੀਆਂ ਮੇਰੇ ਤੋਂ, ਠੀਕ ਆ। ਸਫਾਈ ਨਹੀਂ ਦੇਣੀ ਕਿਸੇ ਨੂੰ। ਜਦੋਂ ਤੁਸੀਂ ਸਫਾਈ ਦੇਣ ਲੱਗ ਜਾਓਗੇ ਬੰਦਾ ਤੁਹਾਡੇ ਸਿਰ ਚੜੂਗਾ। ਤੁਸੀਂ ਸਫਾਈ ਦੇ ਕੇ ਲੈਣਾ ਕੀ ਹੈ? ਤੁਸੀਂ ਆਪਦੇ ਕੰਮ ਤੱਕ ਮਤਲਬ ਰੱਖੋ। ਫਿਰ ਤਾਂ ਸਫਾਈਆਂ ਦਿੰਦੇ ਮਰ ਜਾਓਗੇ, ਬੱਚੇ ਭੁੱਖੇ ਮਰ ਜਾਣਗੇ ਘਰੇ, ਤੁਸੀਂ ਰੋਗੀ ਬਣ ਜਾਓਗੇ। ਮੈਨੂੰ ਫਲਾਣੇ ਨੇ ਐਂ ਕਹਿਤਾ ਜੀ, ਧਮਕੇ ਨੇ ਕਹਿਤਾ, ਰੋਈ ਜਾਓਗੇ। ਮੈਂ ਬਹੁਤ ਬੀਬੀਆਂ ਦੇਖੀਆਂ ਜਿਹੜੀਆਂ ਰੋਣ ਲੱਗ ਜਾਂਦੀਆਂ। ਤੁਹਾਡੇ ਲੋਕ ਜਦੋਂ ਤੁਸੀਂ ਕਾਮਯਾਬ ਹੋਵੋਗੇ ਤੁਹਾਡੇ ਕਰੈਕਟਰ 'ਤੇ ਉਂਗਲੀ ਚੱਕਣਗੇ, ਤੁਹਾਨੂੰ ਸਿਆਣਪ ਵੀ ਦੇਣਗੇ, ਤੁਸੀਂ ਫਲਾਨੇ ਬੰਦੇ ਨਾਲ ਨਹੀਂ ਕੰਮ ਕਰਨਾ, ਧੌਂਕੇ ਨਾਲ ਕਰਨਾ। ਮੈਂ ਵੇਖੀਆਂ ਵਿੱਚ ਬੁੜੀਆਂ ਆਖਣਗੀਆਂ ਫਲਾਨੀ ਬੁੜੀ ਦੇ ਘਰੇ ਨਾ ਜਾਓ, ਉਹ ਤਾਂ ਮਾੜੀ ਆ। ਉਹ ਤੁਹਾਨੂੰ ਅਗਲੀ ਮਾੜਾ ਕਰਦੀ ਹੈ। ਜੇ ਕੋਈ ਬੁੜੀ ਮਾੜੀ ਆ ਆਪਦੇ ਘਰੇ, ਉਹ ਆਪਦੇ ਘਰੇ ਹੋਊਗੀ, ਉਹ ਤੁਹਾਨੂੰ ਕਹਿੰਦੀ ਵੀ ਤੁਸੀਂ ਮੇਰੇ ਵਾਂਗੂ ਮਾੜਾ ਬਣੋ, ਠੀਕ ਹੈ। ਕਿਸੇ ਦੇ ਮਗਰ ਨਾ ਲੱਗਿਆ ਕਰੋ। ਜੇ ਕੰਮ ਕਰਨਾ ਵੀਰੇ ਆਪਦੇ ਕੰਮ ਤੱਕ ਮਤਲਬ ਰੱਖੋ। ਦੇਖ ਇਹ ਹੁੰਦਾ ਵਿਹਲੀਆਂ ਬੁੜੀਆਂ ਦਾ ਕੰਮ, ਦੂਜੇ ਦੇ ਕਰੈਕਟਰ 'ਤੇ ਉਂਗਲਾਂ ਚੱਕਣੀਆਂ, ਗੱਲਾਂ ਬਣਾਉਣੀਆਂ, ਫਲਾਨੀ ਫਲਾਨਾ ਧੌਂਕਾ ਨੂੰ ਕੀ ਕਹੂਗਾ, ਇਹਨਾਂ ਦੇ ਫਲਾਨਾ ਆ, ਫਲਾਨਾ ਕੀ ਕਹੂ। ਵੀ ਤੁਸੀਂ ਕੀ ਲੈਣਾ ਕਿਸੇ ਦੇ ਕਹਿਣ ਤੋਂ? ਕੌਣ ਕਿਸੇ ਦੇ ਘਰੇ ਆਇਆ, ਤੁਹਾਨੂੰ ਕੀ ਪਤਾ ਵੀ ਬੰਦੇ ਦੀ ਕੀ ਅਗਲੇ ਨਾਲ ਗੱਲਬਾਤ ਆ, ਕੀ ਅਗਲੇ ਦੀ ਅੰਡਰਸਟੈਂਡਿੰਗ ਆ। ਤੁਸੀਂ ਚੱਕ ਕੇ ਬੂਥਾ ਅਗਲੇ ਤੇ ਇੱਕ 'ਤੇ ਟਿੱਪਣੀ ਕਰ ਦਿੰਦੇ ਹੋ। ਰੱਬ ਦਾ ਨਾਂ ਲੈ ਲਿਆ ਕਰੋ ਓਨੇ ਟਾਈਮ 'ਚ। ਮੇਰਾ ਜ਼ਿੰਦਗੀ ਦਾ ਰੂਲ ਆ, ਮੈਨੂੰ ਕੋਈ ਕੁਛ ਵੀ ਕਹੀ ਜਾਵੇ ਆਪਾਂ ਪਰਵਾਹ ਨਹੀਂ ਕਰਦੇ। ਕਿਉਂ? ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਆਪਦਾ ਕੰਮ ਕਰ ਰਹੇ ਹਾਂ, 2 ਰੁਪਈਏ ਕਮਾ ਰਹੇ ਹਾਂ, ਮਿਹਨਤ ਕਰ, ਫਿਰ ਲੋਕਾਂ ਤੋਂ ਕੀ ਲੈਣਾ? ਲੋਕਾਂ ਨੂੰ ਤਾਂ ਮੈਂ ਕਦੇ ਨਾ ਤਾਂ ਸਰਟੀਫਿਕੇਟ ਦਿੱਤੇ ਨਾ ਕਿਸੇ ਤੋਂ ਮੰਗੇ ਹੈ, ਠੀਕ ਆ। ਜਿਹਨੂੰ ਚੰਗੇ ਲੱਗਦੇ ਆ ਅਸੀਂ ਮੂੰਹ 'ਤੇ ਕਹਿੰਦੇ ਨਹੀਂ ਬੁਲਾ ਲਓ ਭਾਈ, ਜਿਹਨੂੰ ਨਹੀਂ ਅਸੀਂ ਚੰਗੇ ਲੱਗਦੇ ਜਮਾਂ ਨਾ ਬੁਲਾਓ। ਤੁਸੀਂ ਕਰੈਕਟਰ ਵੱਡੇ ਵਾਲੇ ਆਪਦੇ ਘਰੇ ਰਹੋ। ਤੁਹਾਨੂੰ ਤਾਂ ਫਿਰ ਮੰਤਰੀ ਆ ਕੇ ਰਾਣੀ ਹਾਰ ਪਾ ਕੇ ਗਿਆ ਵੀ ਤੁਸੀਂ ਬਾਹਲੇ ਚੰਗੇ ਹੋ, ਅਤੇ ਸਾਡੇ ਇੱਥੇ ਛਿੱਤਰਾਂ ਦੇ ਹਾਰ ਪਾ ਕੇ ਹੋਣਗੇ ਲੋਕ ਵੀ ਤੁਸੀਂ ਮਾੜੇ ਹੋ। ਦੇਖ ਇਹ ਕੰਮਾਂ 'ਚੋਂ ਨਿਕਲ ਜਾਓ, ਲੋਕਾਂ ਨੇ ਤੁਹਾਨੂੰ ਕੰਮ ਨਹੀਂ ਕਰਨ ਦੇਣਾ, ਲੋਕਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ। ਲੋਕਾਂ ਦਾ ਕੰਮ ਆ ਤੁਹਾਡੇ 'ਤੇ ਉਂਗਲਾਂ ਚੱਕਣੀਆਂ, ਟਿੱਪਣੀਆਂ, ਇਹਨਾਂ ਦੇ ਆਏ ਆ ਜੀ, ਇਹਨਾਂ ਦੇ ਆਏ ਆ, ਇਹਨਾਂ ਦੇ ਆਏ ਆ, ਫਲਾਣੇ ਦੇ ਫਲਾ, ਇਹ ਤਾਂ ਲੋਕਾਂ ਦਾ ਕੰਮ ਹੈ ਵੀਰੇ। ਇਹਨਾਂ ਚੀਜ਼ਾਂ 'ਚੋਂ ਨਿਕਲੋ ਜੇ ਤੁਸੀਂ ਕਾਮਯਾਬ ਹੋਣਾ ਹੈ ਨਾ, ਕਿਉਂਕਿ ਉਹ ਲੋਕਾਂ ਨੂੰ ਤੁਸੀਂ ਕਦੇ ਨਹੀਂ ਸਮਝਾ ਸਕਦੇ ਜਿਨ੍ਹਾਂ ਨੇ ਆਪਦੇ ਮਨੋਂ ਕਹਾਣੀਆਂ ਬਣਾਉਣੀਆਂ। ਹੁਣ ਮੇਰੀ ਸੋਚ ਆ, ਆਪਾਂ ਆਪਦੀ ਸੋਚ ਉੱਚੀ ਰੱਖੀ ਹੋਈ ਆ, ਆਪਾਂ ਲੋਕਾਂ ਤੋਂ ਕੀ ਲੈਣਾ, ਠੀਕ ਆ। ਜਦੋਂ ਕੋਈ ਮੇਰੇ ਮੂੰਹ 'ਤੇ ਕਹੂਗਾ ਵੀ ਆਹ ਗੱਲ ਆਏ ਆ ਜੀ ਆਏ ਆ, ਮੈਂ ਉਦੋਂ ਅਗਲੇ ਨੂੰ ਸਿੱਧਾ ਝਾੜ ਦਿੰਦੀ ਹਾਂ ਵੀ ਵੀਰੇ ਤੇਰੀ ਰਾਏ ਮੰਗੀ ਹੈ, ਤੈਨੂੰ ਪੁੱਛਿਆ, ਠੀਕ ਆ। ਵਿੱਚ ਲੋਕ ਕਰਨਗੇ ਲੈ ਫਲਾਨਾ ਆਇਆ ਧੌਂਕਾ ਆਇਆ, ਫਲਾਣਾ ਦੇ ਆਇਆ ਆ ਗਿਆ ਨਹੀਂ ਧੌਂਕਾ ਆ ਗਿਆ, ਕੱਲ੍ਹ ਨੂੰ ਜਵਾਕ ਵਿਆਹੁਣੇ ਆ ਕੋਈ ਅਸਰ ਪੈ ਜਾਂਦਾ ਫਲਾਨਾ, ਫੇਰ ਜਵਾਕ ਤਾਂ ਕੰਜਰਾਂ ਦੇ ਵੀ ਵਿਆਹੇ ਜਾਂਦੇ ਜਿਹੜੇ ਕੰਜਰ ਹੁੰਦੇ ਆ। ਤੁਸੀਂ ਬੜਾ ਲੋਕਾਂ ਨੂੰ ਗਿਆਨ ਦੇਣ 'ਤੇ ਮੁਫਤ ਦਾ ਗਿੱਝੇ ਹੋਏ ਹੋ, ਫਲਾਣੇ ਨੂੰ ਐਂ ਕਰਨਾ ਚਾਹੀਦਾ। ਮੈਨੂੰ ਉਹ ਬੰਦੇ ਬੜੇ ਬੁਰੇ ਲੱਗਦੇ ਜਿਹੜੇ ਬਿਨਾਂ ਮੰਗੇ ਰਾਏ ਦਿੰਦੇ ਆ। ਤੁਸੀਂ ਐਂ ਨਾ ਕਰੋ, ਤੁਸੀਂ ਬਾਹਰ ਨਾ ਕਰੋ, ਤੁਹਾਨੂੰ ਐਂ ਕਿ ਤੁਹਾਨੂੰ ਫਲਾਨਾ ਕੀ ਕਹੂ, ਉਹ ਕਹੀ ਜਾਣ ਦੇ ਭਰਾਵੋ। ਲੋਕ ਤਾਂ ਮੰਤਰੀਆਂ ਦੀਆਂ ਤੀਵੀਆਂ ਨੂੰ ਨਹੀਂ ਬਖਸ਼ਦੇ, ਉਹਨਾਂ ਦੀਆਂ ਗੱਲਾਂ ਬਣਾਈ ਜਾਂਦੇ, ਅਤੇ ਆਪਾਂ ਤਾਂ ਹਾਂ ਹੀ ਆਮ ਇਨਸਾਨ ਜਿਹੜੇ ਦਿਹਾੜੀ ਕਰਕੇ ਖਾਂਦੇ ਹਾਂ, ਫਿਰ ਕਿੱਥੇ ਕਿੱਥੇ ਜਿਰਿਆ ਕਰਾਂਗੇ ਆਪਾਂ, ਕਿਹਦੇ ਨਾਲ ਕਿਹਦੇ ਨਾਲ ਕਰਾਂਗੇ? ਮੇਰਾ ਆਪਦਾ ਮੰਨਣਾ, ਮੇਰੇ 'ਤੇ ਕੋਈ ਪੰਜ ਤਿੰਨ ਕਰੇ ਮੈਂ ਸਿੱਧਾ ਕਹਿ ਦਿੰਦੀ ਹਾਂ ਵੀ ਭਾਈ ਤੈਨੂੰ ਚੰਗੇ ਲੱਗਦੇ ਆ ਸਾਡੇ ਘਰੇ ਆਓ ਬੁਲਾਓ, ਜੇ ਤੁਹਾਨੂੰ ਅਸੀਂ ਮਾੜੇ ਲੱਗਦੇ ਹਾਂ ਆਪਦੇ ਘਰੇ ਰਹੋ। ਅਸੀਂ ਕਿਹੜਾ ਤੁਹਾਨੂੰ ਸੱਦਣ ਜਾਂਦੇ ਹਾਂ ਕਿ ਤੁਹਾਨੂੰ ਨਿਉਂਦਾ ਦਿੱਤਾ ਵੀ ਆਓ।
ਜਿੰਨਾ ਤੁਸੀਂ ਲੋਕਾਂ ਨੂੰ ਸਮਝਾਓਗੇ, ਲੋਕਾਂ ਕੋਲੇ ਸਫਾਈਆਂ ਦਿਓਗੇ, ਲੋਕ ਤੁਹਾਡੇ ਸਿਰ ਚੜ੍ਹਨਗੇ। ਜਦੋਂ ਤੁਸੀਂ ਸਿੱਧਾ ਹੀ ਕਹਤਾ, ਵੀਰੇ ਸਾਡੇ ਕੰਮ 'ਚ ਦਖਲ ਨਾ ਦਿਓ, ਅਸੀਂ ਤੁਹਾਡੇ ਕੰਮ 'ਚ ਦਖਲ ਦਿੰਦੇ ਨਹੀਂ, ਸਾਡੇ 'ਚ ਦੇਣ ਦੀ ਲੋੜ ਨਹੀਂ। ਅਸੀਂ ਮਾੜੇ ਹਾਂ, ਚੰਗੇ ਹਾਂ, ਆਪਦੇ ਘਰੇ ਹਾਂ, ਸਾਡੇ ਪਰਿਵਾਰ ਨੂੰ ਪਤਾ। ਤੁਹਾਨੂੰ ਅਸੀਂ ਸਰਟੀਫਿਕੇਟ ਕਾਹਦਾ ਦੇਣਾ? ਤੁਸੀਂ ਚੰਗੇ ਆਪਣੇ ਘਰੇ ਰਹੋ, ਫਿਰ ਮਾੜਿਆਂ ਦੇ ਆਇਆ ਹੀ ਨਾ ਕਰੋ। ਸੋ ਮੇਰੀ ਵੀਡੀਓ ਲੰਬੀ ਹੋ ਗਈ। ਕੁਛ ਕੁ ਲੋਕ ਹੈ ਜਿਹੜੇ ਟਿੱਪਣੀਆਂ ਕਰਦੇ, ਫਿਰ ਕਹਿਣਾ ਪੈਂਦਾ। ਵੀਡੀਓ ਬਣਾਉਣ 'ਚ ਮਾੜੀ ਮੋਟੀ ਊਚ ਨੀਚ ਹੋ ਜਾਂਦੀ ਹੈ, ਕਿਉਂਕਿ ਵੀਡੀਓ ਲੰਬੀ ਹੋ ਗਈ। ਛੱਡ ਦਿਓ ਇਹ ਗੱਲਾਂ 'ਚੋਂ ਨਿਕਲ ਜਾਓ ਜੇ ਕਾਮਯਾਬ ਹੋਣਾ। ਵੀ ਮੈਨੂੰ ਫਲਾਨਾ ਕੀ ਕਹੂ, ਮੈਨੂੰ ਤਾਂ ਲੋਕ ਨਹੀਂ ਵੀਰੇ ਬਖਸ਼ਦੇ। ਸਿਉਣੇ ਦਾ ਬਣ ਜਾਓ, ਫਿਰ ਵੀ ਤੁਹਾਨੂੰ ਆਖਣਗੇ ਪਿੱਤਲ ਦਾ। ਸੋ ਆਪ ਸਭ ਨੂੰ ਮੇਰੇ ਵੱਲੋਂ ਅਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।